ਜੰਡਿਆਲਾ ਗੁਰੂ ਪੁਲਿਸ ਨੂੰ ਉਸ ਵੇਲੇ ਵੱਡੀ ਕਾਮਯਾਬੀ ਹਾਸਲ ਹੋਈ ਜਦੋਂ ਫਿਰੋਤੀ ਮਾਮਲੇ ਅਤੇ ਗੋਲੀकांड ਦੇ ਵਿੱਚ ਜੰਡਿਆਲਾ ਪੁਲਿਸ ਨੇ ਵੱਖ-ਵੱਖ ਕੇਸਾਂ ਵਿੱਚ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ। ਐਸ ਐਚਓ ਹਰਜਨ ਸਿੰਘ ਵੱਲੋਂ ਵਕਵਕ ਟੀਮਾਂ ਬਣਾ ਕੇ ਵਕਵਕ ਮਾਮਲਿਆਂ ਵਿੱਚ ਲੋੜਿੰਦੇ ਦੋਸ਼ੀਆਂ ਨੂੰ ਕਾਬੂ ਕੀਤਾ ਗਿਆ ਜਿਸ ਵਿੱਚ ਕਸ਼ਮੀਰ ਸਿੰਘ ਪੁੱਤਰ ਸੁਰਜੀਤ ਸਿੰਘ ਵਾਸੀ ਸੇਖੂਪੁਰਾ ਮਹੱਲਾ ਥਾਣਾ ਜੰਡਿਆਲਾ ਗੁਰੂ ਨੂੰ ਗ੍ਰਿਫਤਾਰ ਕੀਤਾ ਗਿਆ। ਉੱਥੇ ਦੂਸਰੇ ਮਾਮਲੇ ਵਿੱਚ ਜੰਡਿਆਲਾ ਗੁਰੂ ਦੇ सुरेंद्र ਕਰਿਆਨਾ ਸਟੋਰ ਵੈਰੋਵਾਲ ਰੋਡ ਵਾਸੀ ਪਿੰਡ ਸਰਲੀ ਕਲਾ ਕਰਿਆਨੇ ਵਾਲੇ ਦੀ ਦੁਕਾਨ ਤੇ ਗੋਲੀਆਂ ਚਲਾਈਆਂ ਗਈਆਂ। ਜਿਸ ਵਿੱਚ ਰਮਨਪ੍ਰੀਤ ਸਿੰਘ ਪੁੱਤਰ ਹਰਚਰਨ ਸਿੰਘ ਵਾਸੀ ਰਾਮਦਾਸ ਐਵੇਨਿਊ ਗਮਟਾਲਾ ਸਦਰ ਅੰਮ੍ਰੇਸਨ ਨੂੰ ਗ੍ਰਿਫਤਾਰ ਕਰਕੇ ਵਾਰਦਾਤ ਵਿੱਚ ਵਰਤਿਆ ਮੋਟਰਸਾਈਕਲ ਵੀ ਬਰਾਮਦ ਕੀਤਾ ਜਾ ਚੁੱਕਾ ਹੈ ਅਤੇ ਮੁਹੱਲਾ ਸੇਖੂਪੁਰਾ ਵਿੱਚ ਬਲੈਕਆਊਟ ਦੌਰਾਨ ਸਤਨਾਮ ਸਿੰਘ ਪੁੱਤਰ ਜੋਗਿੰਦਰ ਸਿੰਘ ਨੂੰ ਮਾਰ ਦੇਣ ਦੀ ਨੀਅਤ ਨਾਲ ਕਰਦੇ ਗੇਟ ਤੇ ਗੋਲੀਆਂ ਚਲਾਈਆਂ ਗਈਆਂ ਸਨ ਉਸ ਵਾਰਦਾਤ ਵਿੱਚ ਲੋੜਿੰਦੇ ਦੋਸ਼ੀ ਕੁਲਦੀਪ ਸਿੰਘ ਉਰਫ ਕਾਲੂ ਪੁੱਤਰ ਸੰਤੋਖ ਸਿੰਘ ਵਾਸੀ ਸੇਖੂਪੁਰਾ ਮੁਹੱਲਾ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਬੀਤੀ ਰਾਤ ਰਾਜਸਥਾਨ ਤੋਂ ਕੋਲਿਆ ਦੇ ਭਰੇ ਹੋਏ 18 ਚੱਕੀ ਟਰਾਲੇ ਨੂੰ ਖਾਲੀ ਕਰਕੇ ਵਾਪਸ ਜਾ ਰਹੇ ਟਰਾਲੀ ਨੂੰ ਪਿਸਤਲ ਦੀ ਨੋਕ ਤੇ ਲੁੱਟਣ ਵਾਲੇ ਲੁਟੇਰਿਆਂ ਨੂੰ ਜੰਡਿਆਲਾ ਗੁਰੂ ਪੁਲਿਸ ਨੇ 1 ਘੰਟੇ ਵਿੱਚ ਗ੍ਰਿਫਤਾਰ ਕੀਤਾ। ਇਸ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਦੋਸ਼ੀ ਦਾਨਿਸ਼ ਸ਼ਰਮਾ ਪੁੱਤਰ ਰਾਜੇਸ਼ ਸ਼ਰਮਾ ਵਾਸੀ ਰਈਆ ਤੇ ਸਰਬਜੀਤ ਸਿੰਘ ਉਰਫ ਗੋਲਾ ਪੁੱਤਰ ਅਮਰੀਕ ਸਿੰਘ ਵਾਸੀ ਨਿੱਕਾ ਰਈਆ ਨੂੰ ਗ੍ਰਿਫਤਾਰ ਕੀਤਾ ਗਿਆ। ਪੁਲਿਸ ਪ੍ਰਸ਼ਾਸਨ ਵੱਲੋਂ ਪਬਲਿਕ ਨੂੰ ਇਹ ਅਪੀਲ ਕੀਤੀ ਗਈ ਹੈ ਕਿ ਜੇਕਰ ਕੋਈ ਵੀ ਅਣਜਾਣ ਵਿਅਕਤੀ ਮੋ ਬਨ ਕੇ ਬਿਨਾਂ ਨੰਬਰੀ ਮੋਟਰਸਾਈਕਲ ਤੇ ਆਉਂਦਾ ਜਾਂਦਾ ਦਿਖਾਈ ਦੇਵੇ ਤਾਂ ਇਸ ਦੀ ਇਤਲਾ ਤੁਰੰਤ ਪੁਲਿਸ ਨੂੰ ਦਿੱਤੀ ਜਾਵੇ ਜੰਡੇਲਾਗੁਰੂ ਤੋਂ ਪਰਮਜੀਤ ਸਿੰਘ ਦੀ ਰਿਪੋਰਟ ਅਰੇ ਚਾਰ ਸਾਰਾ ਜੰਡੇਲੇ ਸ਼ਹਿਰ ਦੇ ਆਲੇ ਦੋਲੇ ਨਾਕੀ ਲਾਏ ਆ ਤੇ ਮੇਰੀ ਅਪੀਲ ਆ ਚਲਾਨ ਵੀ ਅਸੀਂ ਵੱਧ ਤੋਂ ਵੱਧ ਕਰ ਰਹੇ ਹਾਂ ਹੁਣ ਜਦੋਂ ਆਬਜੈਕਸ਼ਨ ਕਈ ਲੋਕ ਕਰ ਰਹੇ ਆ ਜੀ ਚਲਾਨ ਬਹੁਤ ਹੋਣ ਲੱਗ ਪਏ ਦੇਖੋ ਚਲਾਨ ਉਹਨਾਂ ਦਾ ਹੀ ਹੋ ਰਿਹਾ ਜਿਹੜੇ ਮੁੰਡੇ 20 ਤੋਂ 25 30 ਸਾਲ ਦੇ ਵਿੱਚ ਵਿੱਚ ਆ ਤਿੰਨ ਤਿੰਨ ਚਾਰ ਚਾਰ ਮੋਟਰਸਾਈਕਲਾਂ ਤੇ ਚੜਦੇ ਆ ਤੇ ਪਲੱਸ ਨਾ ਵਿਦਆਉਟ ਨੰਬਰ ਉਹਨਾਂ ਤੋਂ ਮੋਟਰਸਾਈਕਲ ਨਾ ਕਿਸੇ ਕੋ ਆਰਸੀ ਆ ਨਾ ਕਿਸੇ ਦਾ ਨੰਬਰ ਆ ਮੈਂ ਤਾਂ ਇਹੀ ਗੱਲ ਕਹੂੰਗਾ ਵੀ ਇਹ ਚੀਜ਼ ਲੋਕਾਂ ਨੂੰ ਸਾਡਾ ਸਾਥ ਦਿਓ ਉਹ ਰਿਸਤੇ ਕਿਸ ਤਰ੍ਹਾਂ ਪੁਲਿਸ ਪਛਾਣੇਗੀ ਕਿ ਕਿਹੜਾ ਬੰਦਾ ਚੋਰ ਆ ਤੇ ਕਿਹੜਾ ਸਾਧ ਇਸ ਕਰਕੇ ਇਹ ਚੀਜ਼ਾਂ ਦੇ ਵਿੱਚ ਉਹਨਾਂ ਨੂੰ ਨਹੀਂ ਆਉਣਾ ਚਾਹੀਦਾ ਉਹਨਾਂ ਨੂੰ ਇਹ ਸੋਚ ਸੋਚਣੀ ਚਾਹੀਦੀ ਆ ਜ ਆਪਣੇ ਆਲੇ ਦੁਆਲੇ ਘਣਾ ਚਾਹੀਦਾ ਹਰ ਬੰਦਾ ਆਪਣੇ ਮੋਟਰਸਾਈਕਲ ਦੇ ਕਾਗਜ਼ ਪੂਰੇ ਰੱਖੇ ਗੱਡੀ ਦੇ ਪੂਰੇ ਰੱਖੇ ਦੋ ਦੋ ਬੰਦਿਆਂ ਤੋਂ ਵੱਧ ਉੱਪਰ ਮੋਟਰਸਾਈਕਲ ਤੇ ਸਵਾਰੀ ਨਾ ਕਰੇ ਅਸਾਤ ਦੇ ਵਿੱਚ ਅਸੀਂ ਜੰਡੇ ਵਾਲਾ ਥਾਣੇ ਦੇ ਵਿੱਚ ਸਾਡੇ ਚਾਰ ਬਾਰਦਾ ਤਾਂ ਹੋਈਆਂ ਸੀ ਪਿਛਲੇ ਸਮੇਂ ਦੇ ਦੌਰਾਨ ਉਹਦੇ ਸੰਬੰਧ ਵਿੱਚ ਅਸੀਂ ਜਿਹੜੀ ਐ ਪ੍ਰੈਸ ਕਾਨਫਰੰਸ ਕਰ ਰਹੇ ਹਾਂ ਇਹ ਮੈਂ ਤੁਹਾਨੂੰ ਸਿਸਟਮੈਟਿਕਲੀ ਦੱਸਦਾ ਸਭ ਤੋਂ ਪਹਿਲਾਂ ਸਾਡੇ ਇੱਥੇ ਸਰਲੀ ਆਪਣੇ ਕਰਿਆਨਾ ਸਟੋਰ ਹੈਗਾ ਸਰਲੀ ਵਾਲਿਆਂ ਦਾ ਉੱਥੇ ਇਹਨਾਂ ਨੂੰ ਧਮਕੀ ਆਈ ਸੀ ਡੋਨੀਪੱਲ ਇਹ ਮਨੁਕਣ ਛਾਂਪੁਰੀਆ ਤੇ ਬਿੱਲਾ ਅਰਜਣ ਮੰਗੇ ਵੱਲੋਂ ਇਹ ਰਲ ਕੇ ਤਿੰਨ ਚਾਰ ਜਣੇ ਬਾਹਰੋਂ ਕਾਨਫਰੰਸ ਗੱਲਾਂ ਕਰਦੇ ਆ ਲੋਕਾਂ ਨੂੰ ਉਹਦੇ ਵਿੱਚ ਇਹਨਾਂ ਨੇ ਇਹਨਾਂ ਨੂੰ 50 ਲੱਖ ਦੀ ਫਰੋਤੀ ਮੰਗੀ ਸੀ ਉਸ ਤੋਂ ਬਾਅਦ 20 ਲੱਖ ਦੇ ਦਿਓ ਇਸ ਤਰੀਕੇ ਇਹਨਾਂ ਦਾ ਚੱਲਦਾ ਰਿਹਾ ਇਹਦੇ ਵਿੱਚ ਅਸੀਂ ਇਹ ਜਿਹੜਾ ਸਿਗਾ ਗੈਂਗ ਸਾਰਾ ਟਰੇਸ ਕਰ ਲਿਆ ਇਹਦੇ ਵਿੱਚ ਪਰਚਾ ਰਜਿਸਟਰਡ ਕੀਤਾ ਮੇਨ ਜਿਹੜਾ ਇੱਥੋਂ ਦਾ ਜੰਡੇ ਵਾਲੇ ਕਸਬੇ ਦਾ ਇੱਕ ਬੰਦਾ ਸੀ ਦੀਪਕ ਜਿਹੜਾ ਕਿ ਮੀਡੀਏਟਰ ਦੀਪਕ ਤੇ ਦੇਬੂ ਇਹ ਦੋ ਬੰਦੇ ਆ ਗਾਂ ਇਹਨਾਂ ਦੇ ਜਿਹੜੇ ਰਿਸ਼ਤੇਦਾਰ ਆ ਘਟਦੇ ਕਿਉਂਕਿ ਇਹ ਸਾਰੇ ਰਲ ਮਿਲ ਕੇ ਇਸ ਗੈਂਗ ਨੂੰ ਚਲਾਉਂਦੇ ਆ ਸ਼ਹਿਰ ਦੇ ਜਿਹੜੇ ਵੀ ਬੰਦੇ ਹੈਗੇ ਆ ਮੇਨ سرمਾਈਦਾਰ ਉਹਨਾਂ ਦੇ ਮੋਬਾਈਲ ਨੰਬਰ ਲੈ ਕੇ ਇਹ ਉਹਨਾਂ ਨੂੰ ਦੰਦੇ ਉਹਨਾਂ ਤੋਂ ਲੈ ਕੇ ਫਿਰ ਉਹ ਇਹਨਾਂ ਨੂੰ ਥ੍ਰੈਟ ਕਾਲ ਕਰਦੇ ਆ ਥ੍ਰੈਟ ਕਾਲ ਕਰਕੇ ਇਹ ਫਿਰ ਦੀਪਕ ਜਿਹੜਾ ਸਾਡੇ ਹੱਥ ਆਇਆ ਵਿਧ ਪ੍ਰੂਫ ਇਹ ਉਹਨਾਂ ਨਾਲ ਗੱਲਾਂ ਬਾਤਾਂ ਕਰਦੇ ਰਿਪੋਰਟ ਦੇ ਵਿੱਚ ਸਾਡੇ ਸਾਰਾ ਕੁਝ ਆ ਗਿਆ ਕਿ ਇਹਨਾਂ ਦੇ ਇਹਨੂੰ ਇਹਨਾਂ ਨੂੰ ਅਸੀਂ ਫਿਰ ਟ੍ਰੇਸ ਕੀਤਾ ਇਹਨਾਂ ਨੂੰ ਫੜਿਆ ਇਹਦੇ ਵਿੱਚ ਹੀ ਅਸੀਂ ਤੁਹਾਨੂੰ ਮੈਂ ਦੱਸਣਾ ਚਾਹੁੰਨਾ ਕਿ ਇਹਦੇ ਵਿੱਚ ਜਿਹੜਾ ਡੋਨੀ ਬੱਲਾ ਇਹਦਾ ਅਸੀਂ ਲਿੰਕ ਜਿਹੜਾ ਡਿਵੈਲਪ ਕੀਤਾ ਇਸ ਚੀਜ਼ ਦਾ ਇਹ ਫਰੋਤੀਆਂ ਲੈ ਕੇ ਆਪਣੀ ਮਾਤਾ ਭਰਾ ਭੈਣਾ ਪਰੋੜੋਈਆਂ ਨੂੰ ਜਿੰਨੇ ਵੀ ਰਿਸ਼ਤੇਦਾਰ ਇੱਧਰ ਆ ਇਹ ਸਾਰਿਆਂ ਨੂੰ ਪਾਲ ਪਾਲਦੇ ਆ ਇਹਦੇ ਵਿੱਚ ਅਸੀਂ ਡੋਨੀ ਦੀ ਮਾਤਾ ਗਿਆਨ ਕੋ ਉਹਦੇ ਦੋ ਬਣਵਾਈਏ ਆ ਅਮਰੀਕ ਸਿੰਘ ਤੇ ਰਾਜਬਹਾਦਰ ਇਹ ਇਹ ਜਿਹੜੇ ਅਸੀਂ ਅਰੈਸਟ ਕਰਕੇ ਜੇਲ੍ਹ ਭੇਜੇ ਆ ਇਹ ਤੋਂ ਬਾਅਦ ਜਿਹੜੇ ਜਿੰਨੇ ਵਪਾਰੀਆਂ ਦੀ ਜਿਹੜੀ ਆਇਡੈਂਟੀਫਿਕੇਸ਼ਨ ਕਰਨ ਵਾਲਾ ਦੇਬੂ ਹੈਗਾ ਉਹ ਤਾਂ ਜੇ ਫਰਾਰ ਆ ਉਹਦਾ ਜਿਹੜਾ ਫਾਦਰ ਆ ਜਸਵੰਤ ਸਿੰਘ ਉਹ ਅਸੀਂ ਅਰੈਸਟ ਕਰ ਲਿਆ ਮੇਨ ਇਹਦੇ ਵਿੱਚ ਜਿਹੜਾ ਇਹ ਥੋੜੇ ਦਿਨਾਂ ਬਾਅਦ ਇਹਨਾਂ ਨੇ ਫੇਰ ਆ ਕੇ ਗੋਲੀ ਚਲਾਈ ਸੀ ਇਹਨਾਂ ਦੇ ਸਟੋਰ ਦੇ ਉੱਤੇ ਉਹਦੇ ਵਿੱਚ ਮੇਨ ਸ਼ੂਟਰ ਸੀ ਰਮਨਪ੍ਰੀਤ ਸਿੰਘ ਇਹ ਗਮਟਾਲੇ ਦਾ ਇਹ ਇਹ ਵੀ ਅਸੀਂ ਅਰੈਸਟ ਕਰ ਲਿਆ ਇਹਦੇ ਨਾਲ ਦੋ ਬੰਦੇ ਹੋਰ ਹੈਗੇ ਆ ਗੁਰਪ੍ਰੀਤ ਸਿੰਘ ਤੇ ਮਾਨਦੀਪ ਸਿੰਘ ਇਹ ਦੋਨੇ ਅਜੇ ਫਰਾਰ ਆ ਇਹ ਕੀ ਕਰਦੇ ਆ ਇਹ ਜਿੰਨੀ ਫਰੋਤੀ ਮਿਲਦੀ ਆ ਇਹ ਆਪਣੇ ਘਰਾਂ ਦੇ ਵਿੱਚ ਦਿੰਦੇ ਆ ਉਹ ਫੇਰ ਘਰ ਦੇ ਵੀ ਵਰਤੇ ਇਹਦੇ ਵਿੱਚ ਅਸੀਂ ਇਹਨਾਂ ਦੇ ਫਾਦਰ ਦੋਨਾਂ ਦੇ ਇਹ ਵੀ ਅਰੈਸਟ ਕਰ ਲਏ ਆ ਗੁਰਪ੍ਰੀਤ ਸਿੰਘ ਦਾ ਫਾਦਰ ਆ ਬਚੱਤਰ ਸਿੰਘ ਕਾਮਲਪੁਰ ਆਇਆ ਏ ਕਲਨੌਰ ਦੇ ਵਿੱਚ ਤੇ ਇੰਦਰਜੀਤ ਸਿੰਘ ਹੈਗਾ ਇਹਦਾ ਮਾਨਦੀਪ ਦਾ ਪਿਓ ਇਹ ਇਹ ਵੀ ਅਸੀਂ ਟੋਟਲ ਹੁਣ ਤੱਕ ਅਸੀਂ ਸੱਤ ਬੰਦੇ ਜਿਹੜੇ ਗ੍ਰਿਫਤਾਰ ਕਰ ਚੁੱਕੇ ਆ ਤੇ ਬਾਕੀ ਜਿਹੜੇ ਦੂਜੇ ਆ ਉਹ ਵੀ ਜਲਦੀ ਤੋਂ ਜਲਦੀ ਫੜ ਲਾਂਗੇ ਇਹਦੇ ਚ ਦੱਸਣਾ ਮੇਨ ਹੈ ਵੀ ਜਿਹੜਾ ਮੇਨ ਇਹਨਾਂ ਨੇ ਮੋਟਰਸਾਈਕਲ ਵਰਤਿਆ ਸੀ ਵਾਰਦਾਤ ਦੇ ਵਿੱਚ ਉਹ ਵੀ ਸਾਡੇ ਕਬਜ਼ੇ ਚ ਆ ਗਿਆ ਤੇ ਇੱਕ ਕਾਰ ਆ ਔਰ ਆ ਉਹ ਵੀ ਤੇ ਸੱਤ ਮੋਬਾਈਲ ਇਹਨਾਂ ਨੇ ਜਿਹੜੇ ਵਰਤੇ ਸੀ ਉਹ ਉਸ ਵਾਰਦਾਤ ਦੇ ਦੌਰਾਨ ਉਹ ਸੱਤੇ ਦੇ ਸੱਤੇ ਅਸੀਂ ਰਿਕਵਰ ਕਰ ਲਏ ਇਹ ਤੋਂ ਬਾਅਦ ਇਹ ਤੋਂ ਪਹਿਲਾਂ ਫਿਰ ਇੱਕ ਹੋਰ ਹੋਇਆ ਸੀ ਫਿਗਰ ਨੰਬਰ 106 ਹੋਈ ਸੀ ਸਤਨਾਮ ਸਿੰਘ ਦੇ ਘਰ ਗੋਲੀਆਂ ਚਲਾਈਆਂ ਸੀ ਇਦੇ ਵਿੱਚ ਵੀ ਅਸੀਂ ਦੋ ਬੰਦੇ ਜਿਹੜੇ ਆ ਰਾਉਂਡ ਅਪ ਕਰ ਲਏ ਆ ਕੁਲਦੀਪ ਸਿੰਘ ਕਾਲੂ ਤੇ ਬਚਿੱਤਰ ਸਿੰਘ ਲਖਾਰੀ ਕੁਲਦੀਪ ਕੁਲਦੀਪ ਅਜੇ ਆਪਣਾ ਫਰਾਰ ਆ ਇੱਕ ਹੈਗਾ ਚਾਂਦ ਆਨੰਦ ਇੱਕ ਆ ਕੁਲਦੀਪ ਵੀ ਸੌਰੀ ਗ੍ਰਿਫਤਾਰ ਨੇ ਤਿੰਨੇ ਦਾ ਤਿੰਨੇ ਅਸੀਂ ਗ੍ਰਿਫਤਾਰ ਕਰ ਲਏ ਇਹਨਾਂ ਨੇ ਸਤਨਾਮ ਦੇ ਘਰ ਜਦੋਂ ਬਲੈਕਆਊਟ ਸੀਗਾ ਉਦੋਂ ਗੋਲੀਆਂ ਚਲਾਈਆਂ ਸੀ ਉਹਨਾਂ ਦੇ ਤਿੰਨ ਫਾਇਰ ਕੀਤੇ ਸੀ ਕਿ ਤਿੰਨੇ ਦਾ ਤਿੰਨੇ ਇਹ ਵੀ ਅਰੈਸਟ ਕਰ ਲਏ ਆ ਇਸ ਤੋਂ ਬਾਅਦ ਜਿਹੜੇ ਆ ਸਤਪੁਰ ਕਲੈਕਸ਼ਨ ਦੇ ਵਿੱਚ ਹੋਈ ਸੀ ਜਿਹੜੀ ਵਾਰਦਾਤ ਉੱਥੇ ਇੱਕ ਲੜਕੀ ਸੀਗੀ 17-18 ਸਾਲ ਦੀ ਉਹ ਜਦੋਂ ਫਾਇਰਿੰਗ ਕੀਤੀ ਉਹ ਡਰਦੀ ਉੱਪਰ ਚੜਨ ਲੱਗੀ ਪੌੜੀਆਂ ਤੇ ਉਹਦੀ ਲੱਤ ਦੇ ਵਿੱਚ ਗੋਲੀ ਲੱਗੀ ਸੀ ਇਹ ਵੀ ਤਿੰਨੇ ਹੀ ਸ਼ੂਟਰ ਅਸੀਂ ਜਿਹੜੇ ਆ ਵਿਧ ਵੈਪਨ ਤੇ ਵਹੀਕਲ ਜਿਹੜੇ ਅਸੀਂ ਕਾਬੂ ਕਰਦੇ ਆ ਕੱਲ ਦੀ ਇੱਕ ਪਰसों ਇੱਕ ਵਾਰਦਾਤ ਹੋਈ ਆ ਇੱਥੇ ਟੀ ਪੁਆਇੰਟ ਹਵੇਲੀ ਲੱਗਿਓ ਇੱਥੇ ਇੱਕ ਰਾਜਸਥਾਨ ਤੋਂ ਟਰੱਕ ਆਇਆ ਸੀਗਾ ਰਈਏ ਵਾਈਟ ਰੰਆ ਟਰੱਕ ਹੈਗਾ ਉਹ ਗੋਲਾ ਛੱਡਣ ਆਇਆ ਸੀ ਉੜਾ ਲਾ ਕੇ ਤੇ ਵਾਪਸ ਜਾ ਰਿਹਾ ਸੀ ਤੇ ਇੱਥੇ ਕਲੀਨਰ ਜਿਹੜਾ ਸੀ ਉਹ ਪਾਣੀ ਲੈਣ ਉਤਰਿਆ ਟਰੱਕ ਖੜਾ ਤੇ ਇਹ ਤਿੰਨ ਚਾਰ ਬੰਦੇ ਵਿਧ ਵੈਪਨ ਉੱਤੇ ਚੜ ਗਏ ਤੇ ਡਰਾਈਵਰ ਨੂੰ ਅੱਗੇ ਜਾ ਕੇ ਇਹਨਾਂ ਨੇ ਪਿਸਟਲ ਪੁਆਇੰਟ ਦੇ ਉੱਤੇ ਥੱਲੇ ਛੁੱਟ ਦਿੱਤਾ ਤੇ ਫਾਇਰ ਕੀਤਾ ਮਾਰ ਦੇਣ ਦੀ ਨੀਅਤ ਨਾਲ ਲੇਕਿਨ ਉਹ ਕੁਦਰਤੀ ਬਚ ਗਿਆ ਇਹ ਸਵੇਰ 8:00 ਵਜੇ ਇੱਥੇ ਵਾਰਦਾਤ ਹੋਈ ਅਸੀਂ ਉਦੋਂ ਸਾਰੀਆਂ ਟੀਮਾਂ ਐਸਐਚਓ ਸਾਹਿਬ ਚੌਂਕੀ ਇੰਚਾਰਜ ਮੈਂ ਅਸੀਂ ਸ਼ਹਿਰ ਦੇ ਵਿੱਚ ਹੀ ਰਾਉਂਡ ਲਾ ਰਹੇ ਸੀ ਤੇ ਇਮੀਡੀਏਟ ਸਾਡੇ ਨੋਟਿਸ 'ਚ ਆ ਗਿਆ ਉਹ ਅਸੀਂ 1 ਘੰਟੇ ਦੇ ਵਿੱਚ ਵਿੱਚ ਜਾ ਕੇ ਇਹ ਟਰੱਕ ਰਿਕਵਰ ਕਰ ਲਿਆ। ਇਹਦੇ ਵਿੱਚ ਵੀ ਅਸੀਂ ਦੋ ਬੰਦੇ ਜਿਹੜੇ ਆ ਰੌਂਡ ਅਪ ਕਰ ਲਏ। ਦੋ ਬੰਦੇ ਜਿਹੜੇ ਰਈਆ ਦੇ ਲਾਗੇ ਦੇ ਪਿੰਡ ਦੇ ਆ ਉਹ ਫਰਾਰ ਆ ਗੁਨੇ। ਉਹ ਜਿਨ੍ਹਾਂ ਨੇ ਫਾਇਰਿੰਗ ਕੀਤੀ। ਬੇਕ ਮਾੜੇ ਆ ਸਾਰੇ ਸਾਰੇ ਕ੍ਰਿਮੀਨਲ ਹੈਗੇ ਆ। ਇਹਨਾਂ ਲੋਕਾਂ ਦੇ ਗੱਲਾਂ 'ਚ ਆ ਕੇ ਤੇ ਬਾਰਦਾਤਾਂ ਕਰਦੇ ਆ ਤੇ ਹੁਣ ਜਦੋਂ ਫਸ ਜਾਂਦੇ ਆ ਜੇਲਾ ਇਹ ਕੱਟਦੇ ਆ ਉਹ ਬਾਹਰ ਦੇ ਕੋ ਜਿੰਨੇ ਵੀ ਇਹ ਗੈਂਗਸਟਰ ਹੈਗੇ ਆ। ਇਹ ਮੋਜਾਂ ਕਰਦੇ ਆ ਮੇਰੀ ਬਸ ਇਹੀ ਲੋਕਾਂ ਨੂੰ ਅਪੀਲ ਆ ਥੋੜੇ ਦਿਨ ਪਹਿਲਾਂ ਧਮਾਕਾ ਤੇ ਆਇਆ ਟਰੱਕ ਖੋਣ ਵਾਲੇ ਜਿਹੜੇ ਉਹ ਜਮਾਨਤੇ ਆਏ ਸੀ ਪਹਿਲਾਂ ਕਿਉਂਕਿ ਇਹ ਇਹ ਜਿਹੜੇ ਲੋਕ ਹੈਗੇ ਆ ਇਹ ਬਾੜਦਾਤ ਤੋਂ ਆਪ ਨੂੰ ਹਟਦੇ ਨਹੀਂ ਮੇਰੀ ਤੁਹਾਡੇ ਮਾਧਿਅਮ ਰਾਹੀਂ ਸਾਰੇ ਲੋਕਾਂ ਨੂੰ ਅਪੀਲ ਆ ਕਿ ਜਿਹੜੇ ਕ੍ਰਿਮੀਨਲ ਬੰਦੇ ਆ ਇਹ ਜਦੋਂ ਬੇਸਿਕਲੀ ਤਾਂ ਅਸੀਂ ਪੂਰਾ ਚੈੱਕ ਆ ਸਾਡਾ ਇਹਨਾਂ ਤੇ ਹਰ ਜਗ੍ਹਾ ਤੇ ਜੇਲ੍ਹ ਚੋਂ ਸਾਨੂੰ ਪਤਾ ਲੱਗ ਜਾਂਦਾ ਪਰ ਫਿਰ ਵੀ ਜੇ ਇਹਨਾਂ ਦੀ ਕੋਈ ਮੂਵਮੈਂਟ ਪਤਾ ਲੱਗਦੀ ਆ ਤੇ ਜ਼ਰੂਰ ਸਾਡੇ ਧਿਆਨ ਚ ਆਪਣੇ ਲੋਕਲ ਥਾਣੇ ਦੇ ਵਿੱਚ ਜ਼ਰੂਰ ਦੱਸਿਆ ਕਰੋ ਤਾਂ ਕਿ ਇਹਨਾਂ ਦੇ ਨਿਗਰਾਨੀ ਰੱਖੀ ਜਾ ਸਕੇ ਕਿਉਂਕਿ ਇਹ ਅੱਧਾ ਇੱਕ ਪਰਸੈਂਟ ਲੋਕ ਆ ਜਿਹੜੇ ਕ੍ਰਾਈਮ ਨੂੰ ਬਾਰ-ਬਾਰ ਵਾਰਦਾਤ ਦਿੰਦੇ ਆ ਵਾਰਦਾਤਾਂ ਕਰਦੇ ਆ ਤੇ ਮੈਂ ਇਹੀ ਕਹਿਣਾ ਚਾਹੁੰਦਾ ਸਾਰਿਆਂ ਨੂੰ ਵੀ ਸਾਰੇ ਜਣੇ ਤਗੜੇ ਹੋ ਕੇ ਆਪਾਂ ਇਸ ਚੀਜ਼ ਦਾ ਸਾਡਾ ਪੁਲਿਸ ਦਾ ਸਾਥ ਦਿਓ ਤੇ ਜਿਹੜੇ ਮਾੜੇ ਅਨਸਰ ਆ ਇਹਨਾਂ ਨੂੰ ਜਲਦੀ ਤੋਂ ਜਲਦੀ ਜਿਹੜਾ ਫੜਕੇ ਅਸੀਂ ਸਲਾਖਾਂ ਦੇ ਮਗਰ ਕਰੀਏ ਹਾਂ ਜਿਹੜੇ ਇਹਦੇ ਵਿੱਚ ਚਾਰ ਬੰਦੇ ਹੈਗੇ ਆ ਬਿੱਲਾ ਮੰਗੇ ਦਾ ਮੰਗਾ ਅਰਜਨ ਮੰਗਾ ਪਿੰਡ ਪਿੰਦਾ ਮਹਿਤੇ ਦੇ ਵਿੱਚ ਤੇ ਇਦਾਂ ਹੀ ਮਨੁਕਨ ਸ਼ਾਮਪੁਰੇ ਦਾ ਪੰਚਾਮਪੁਰ ਵੀ ਮਹਿਤੇ ਦੇ ਵਿੱਚ ਦੋਨੀ ਵੱਲ ਸਠਿਆਲੇ ਦਾ ਤੇ ਇਹ ਇਹ ਤਿੰਨ ਬੰਦੇ ਆ ਜਿਹੜੇ ਮੇਨ ਇੱਕ ਅਮਰ ਖੱਬਿਆਂ ਦਾ ਇਹ ਵੀ ਮਹਿਤੇ ਦਾ ਇਹ ਚਾਰ ਪੰਜ ਬੰਦੇ ਹੈਗੇ ਆ ਜਿਹੜੇ ਬਾਹਰ ਬੈਠੇ ਆ ਇਲੀਗਲੀ ਦੋ ਨੰਬਰ ਦੇ ਪਾਸਪੋਰਟ ਬਣਾ ਕੇ ਜਾਂ ਕਿਸੇ ਤਰੀਕੇ ਚੱਲ ਗਏ ਆ ਪਰ ਅਸੀਂ ਜਲਦੀ ਹੁਣ ਅਸੀਂ ਇਹਨਾਂ ਨੂੰ NIA ਦੇ ਥਰੂ ਅਸੀਂ ਉਹਨਾਂ ਨੂੰ ਸਾਰਾ ਬਾਇਓ ਡਾਟਾ ਦੇ ਦਿੱਤਾ ਜਲਦੀ ਤੋਂ ਜਲਦੀ ਇਹਨਾਂ ਨੂੰ ਵੀ ਉਹ ਉਹਨਾਂ ਦੇ ਥਰੂ ਅਸੀਂ ਵਾਪਸ ਲਿਆਵਾਂਗੇ ਪੰਜਾਬ ਤੇ ਇਹਨਾਂ ਨੂੰ ਬਣਦੀਆਂ ਸਜ਼ਾਵਾਂ ਦਵਾਦੀ। ਪਰ ਤੁਸੀਂ ਆਪਣੇ ਨਾਲ ਪੂਰੀ ਕੋਸ਼ਿਸ਼ ਕਰ ਰਹੇ ਆ ਕਿ ਫਿਰ ਵੀ ਜਿੱਥਾ ਬਾਹਰ ਦੇ ਰਿਸ਼ਤੇ ਕਿਉਂ ਆ ਰਹੇ ਨੇ ਜੇ ਇਹ ਗ੍ਰਿਫਲ ਦੀ ਕੀ ਕਰਨੀ ਹੈ। ਦੇਖੋ ਜੀ ਪ੍ਰੋਸੀਜਰ ਆਇ ਕਮਾਨਜੋਗ ਅਦਾਲਤਾਂ ਦਾ ਤੇ ਉਹ ਸਬੰਧ ਦੇ ਵਿੱਚ ਮੇਰੀ ਤਾਂ ਵਕੀਲ ਸਹਬਾਨਾ ਨੂੰ ਵੀ ਇਹੀ ਅਪੀਲ ਆ ਕਿ ਜਿਹੜੇ ਤੁਹਾਨੂੰ ਪਤਾ ਹੈ ਹੈਚੁਅਲਾ ਬੰਦੇ ਦੇਖੋ ਜਦੋਂ ਪੁਲਿਸ ਅਫਸਰ ਤਫ਼ਤੀਸ਼ ਕਰਦਾ ਉਹਨੂੰ ਵੀ ਪੂਰੀ ਸਚਾਈ ਪਤਾ ਲੱਗ ਜਾਂਦੀ ਆ ਜਿਹੜੇ ਵਕੀਲ ਸਹਬਾਨਾ ਉਹ ਵੀ ਕੇਸ ਲੜਦੇ ਉਹਨਾਂ ਨੂੰ ਵੀ ਸਚਾਈ ਪਤਾ ਲੱਗਦੀ ਆ। ਔਰ ਇੱਕ ਹੁਣ ਸਿਸਟਮ ਇਦਾਂ ਦਾ ਬਣਿਆ ਆ ਵੀ ਉਹ ਉਹਨਾਂ ਲਈ ਲੜਦੇ ਆ ਉਹਨਾਂ ਨਿੱਕੀਆਂ ਮੁੱਟੀਆਂ ਕੋਈ ਗੱਲਾਂ ਬਾਤਾਂ ਰਹਿ ਜਾਂਦੀਆਂ ਜਿਨ੍ਹਾਂ ਕਰਕੇ ਇਹਨਾਂ ਨੂੰ ਬੇਲ ਮਿਲ ਜਾਂਦੀ ਆ ਤੇ ਮੇਰੀ ਤਾਂ ਅਸੀਂ ਤਾਂ ਹੁਣ ਸੀਨੀਅਰ ਅਫਸਰਾਂ ਦੇ ਵੀ ਧਿਆਨ ਚ ਲਿਆਉਣੇ ਮਾਨਯੋਗ ਅਦਾਲਤਾਂ ਦੇ ਵੀ ਜੱਜ ਸਰਵਾਨਾਂ ਨੂੰ ਮਿਲ ਕੇ ਵੀ ਰਿਕਵੈਸਟ ਕਰਾਂਗੇ ਵੀ ਜਿਹੜੀ ਇਹਨਾਂ ਦੀ ਬੇਲ ਕਰਦੇ ਆ ਬੇਲ ਦੇ ਵਿੱਚ ਇਹੋ ਜੀ ਕੰਡੀਸ਼ਨ